ਕੀ ਤੁਹਾਨੂੰ ਪਤਾ ਹੈ, poultry ਦੇ ਵਿੱਚ ਅਸੀਂ ਰੁੱਖ ਲਾਉਂਦੇ ਹਾਂ ਤਾਂ ਉਹਨਾਂ ਦੇ ਅਲੱਗ-ਅਲੱਗ ਫਾਇਦੇ ਹੁੰਦੇ ਹਨ, ਜਿਹੜੇ ਕਿ ਆਪਾਂ ਨੂੰ ਦਵਾਈਆਂ ਤੋਂ ਦੂਰ ਰੱਖਦੇ ਨੇ। ਇੱਕ ਵਧੀਆ ਖੇਤੀ, ਔਰਗੈਨਿਕ ਖੇਤੀ ਦੇ ਵਿੱਚ ਆਪਾਂ poultry farming ਕਰ ਸਕਦੇ ਹਾਂ। ਅਤੇ ਆਜੋ ਆਪਾਂ ਦੱਸਦੇ ਹਾਂ ਅੱਜ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਬੂਟੇ ਕਿਸ ਕਿਸ ਕੰਮ ਆਉਂਦੇ ਨੇ ਅਤੇ ਆਪਾਂ ਆਪਣੇ ਫਾਰਮ ਦੇ ਵਿੱਚ ਲਾ ਕੇ ਆਪਣੇ ਫਾਰਮ ਦੀ ਸ਼ਾਨ ਵਧਾਈਏ ਅਤੇ ਨਾਲੇ ਦਵਾਈਆਂ ਤੋਂ, ਜਿਹੜੀ ਐਂਟੀਬਾਇਓਟਿਕ ਨੇ ਅਤੇ ਹੋਰ ਕਈ ਚੀਜ਼ਾਂ ਨੇ, ਉਹਨਾਂ ਤੋਂ ਦੂਰ ਰਹੀਏ। ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਨਿੰਮ ਦੇ ਬੂਟੇ ਦੀ। ਨਿੰਮ ਦੇ ਬੂਟੇ ਦੀ ਫਾਇਦੇ ਦੀ ਗੱਲ ਕਰੀਏ ਤਾਂ ਉਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ। ਨਿੰਮ ਦੇ ਬੂਟੇ ਸਭ ਤੋਂ ਜ਼ਿਆਦਾ ਫਾਇਦਾ ਇਹ ਹੁੰਦਾ ਕਿ ਉਹ ਐਂਟੀਬਾਇਓਟਿਕ ਦਾ ਕੰਮ ਕਰਦਾ, ਜੋ ਕਿ ਬਿਮਾਰ ਹੁੰਦਾ ਜਾਂ ਕਿਸੇ ਨੂੰ ਬੁਖਾਰ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਵਾਇਰਲ ਇਨਫੈਕਸ਼ਨ, ਤਾਂ ਉਹਦੇ ਵਿੱਚ ਨਿੰਮ ਦੇ ਪੱਤੇ ਖਾ ਕੇ ਮੁਰਗੀਆਂ ਆਪਣੇ ਆਪ ਨੂੰ ਠੀਕ ਕਰ ਲੈਂਦੀਆਂ ਨੇ। ਉਸ ਤੋਂ ਇਲਾਵਾ ਜਿਹੜੀ ਗੱਲ ਕਰੀਏ ਆਪਾਂ ਕੇਲੇ ਦੇ ਪੱਤਿਆਂ ਦੀ, ਕੇਲੇ ਦੇ ਪੱਤੇ ਵੀ ਅਸੀਂ ਫਾਰਮ ਦੇ ਅੰਦਰ ਲਾ ਸਕਦੇ ਹਾਂ। ਜੇ ਆਪਾਂ ਆਪਣੇ ਫਾਰਮ ਦੇ ਅੰਦਰ ਕੇਲਾ ਲਾਉਂਦੇ ਹਾਂ ਤਾਂ ਉਹਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹਨ, ਕਿਉਂਕਿ ਕੇਲੇ ਦੇ ਪੱਤੇ, ਕੇਲੇ ਦੀਆਂ ਜਿਹੜੀਆਂ ਟਾਹਣੀਆਂ ਅਤੇ ਉਸ ਤੋਂ ਇਲਾਵਾ ਕੇਲਾ, ਉਹ ਹਰ ਇੱਕ ਚੀਜ਼ ਜੜ੍ਹ ਤੋਂ ਲੈ ਕੇ ਪੱਤੇ ਤੋਂ ਲੈ ਕੇ ਫਲ ਤੱਕ ਹਰ ਇੱਕ ਚੀਜ਼ ਨੂੰ ਮੁਰਗੀ ਬੜੇ ਚਾਅ ਨਾਲ ਖਾਂਦੀ ਹੈ। ਜੇਕਰ ਅਸੀਂ ਆਪਣੇ ਫਾਰਮ ਦੇ ਅੰਦਰ ਕੇਲੇ ਲਾਉਂਦੇ ਹਾਂ ਤਾਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹਨ, ਕਿਉਂਕਿ ਇਹਦੇ ਵਿੱਚ ਫਾਈਬਰ ਦੀ ਮਾਤਰਾ ਵਧੇਰੇ ਹੁੰਦੀ ਹੈ। ਕੇਲੇ ਦੇ ਅੰਦਰ ਪੋਟਾਸ਼ੀਅਮ ਅਤੇ ਹੋਰ ਬਹੁਤ ਜ਼ਿਆਦਾ ਤੱਤ ਹੁੰਦੇ ਹਨ, ਜਿਹੜੇ ਕਿ ਇਹਨਾਂ ਨੂੰ ਇੰਸਟੈਂਟ ਐਨਰਜੀ ਜਿਹਨੂੰ ਕਹਿੰਦੇ ਨੇ, ਇੱਕਦਮ ਊਰਜਾ ਦਾ ਸਰੋਤ ਮੰਨਿਆ ਜਾਂਦਾ ਹੈ, ਉਹ ਇਸ ਦੇ ਵਿੱਚ ਵਧੀਆ ਤੱਤ ਹੁੰਦੇ ਹਨ। ਉਸ ਤੋਂ ਇਲਾਵਾ ਬਾਈ ਜੀ, ਆਪਾਂ ਤੀਜਾ ਜਿਹੜਾ ਬੂਟੇ ਦੀ ਗੱਲ ਕਰਦੇ ਹਾਂ ਉਹ ਹੈ ਜੀ ਸਹੰਜਣਾ। ਸਹੰਜਣੇ ਦੀ ਗੱਲ ਕਰਦੇ ਹਾਂ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਅਲੱਗ-ਅਲੱਗ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜਿਵੇਂ ਕਿ ਸਹੰਜਣਾ, ਸਹਿਜਣ, ਡਰਮਸਟਿਕ ਜਾਂ ਮੂਨਗਾ। ਇਹ ਤੁਸੀਂ ਜਿਹੜੇ ਵੀ ਆਪਣੇ ਸ਼ਹਿਰ ਦੇ ਵਿੱਚ ਰਹਿੰਦੇ ਹੋ, ਉਸ ਹਿਸਾਬ ਨਾਲ ਇਸ ਬੂਟੇ ਦੇ ਫਾਇਦੇ ਤੁਸੀਂ ਦੇਖ ਲਿਓ। ਜੇਕਰ ਅਸੀਂ ਸਹੰਜਣਾ ਆਪਣੇ ਫਾਰਮ ਦੇ ਅੰਦਰ ਲਾਉਂਦੇ ਹਾਂ ਤਾਂ ਆਪਣਾ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੈ, ਕਿਉਂਕਿ ਇਹ ਇੱਕ ਮਲਟੀਵਿਟਾਮਿਨ ਦਾ ਕੰਮ ਕਰਦਾ ਹੈ। ਇਹ ਇੱਕ ਕੰਪਲੀਟ ਫੂਡ ਹੁੰਦਾ ਹੈ ਮੁਰਗਿਆਂ ਵਾਸਤੇ, ਕਿਉਂਕਿ ਇਹਦੇ ਵਿੱਚ ਵਧੇਰੇ ਮਾਤਰਾ ਦੇ ਵਿੱਚ ਕੈਲਸ਼ੀਅਮ ਹੁੰਦਾ ਹੈ, ਜੋ ਕਿ ਮੁਰਗੀਆਂ ਨੂੰ ਅੰਡਾ ਦੇਣ ਦੇ ਵਿੱਚ ਸਹਾਇਤਾ ਕਰਦਾ ਹੈ। ਸਹੰਜਣੇ ਦੇ ਵਿੱਚ ਵਿਟਾਮਿਨ ਸੀ ਵੀ ਵਧੇਰੇ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ, ਜੋ ਕਿ ਗਾਜਰ ਤੋਂ ਤਿੰਨ ਗੁਣਾ ਜ਼ਿਆਦਾ ਉੱਪਰ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਸਹੰਜਣੇ ਨੂੰ ਅਸੀਂ ਆਪ ਵੀ ਵਰਤ ਸਕਦੇ ਹਾਂ, ਮੁਰਗੀਆਂ ਨੂੰ ਵੀ ਦੇ ਸਕਦੇ ਹਾਂ। ਸਹੰਜਣੇ ਦੇ ਪੱਤੇ ਅਤੇ ਫਲੀਆਂ ਕੰਮ ਆਪਾਂ ਲੈ ਸਕਦੇ ਹਾਂ। ਕਈ ਕਿਸਾਨ ਵੀਰ ਤਾਂ ਸਹੰਜਣੇ ਦੀ ਖੇਤੀ ਕਰਕੇ ਵਿੱਚ ਮੁਰਗੇ ਛੱਡਦੇ ਹਨ, ਜਿਨ੍ਹਾਂ ਨਾਲ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੈ। ਨਾਲੇ ਤਾਂ ਆਪਣੇ ਫਾਰਮ ਦੇ ਵਿੱਚ ਛਾਂ ਰਹਿੰਦੀ ਹੈ, ਨਾਲੇ ਸਹੰਜਣੇ ਦੇ ਪੱਤੇ ਪੀਲੇ ਹੋਣ ਤੋਂ ਬਾਅਦ ਜਦੋਂ ਥੱਲੇ ਡਿੱਗਦੇ ਨੇ ਤਾਂ ਮੁਰਗੀਆਂ ਨਾਲ ਦੀ ਨਾਲ ਖਾ ਲੈਂਦੀਆਂ ਨੇ, ਜਿਸ ਨਾਲ ਸਾਡਾ ਫੀਡਿੰਗ ਕੋਸਟ ਵੀ ਘੱਟ ਜਾਂਦਾ ਹੈ। ਇਸ ਤੋਂ ਇਲਾਵਾ ਅਸੀਂ ਫਾਰਮ ਦੇ ਅੰਦਰ ਡੇਕ, ਅਮਰੂਦ ਲਗਾ ਸਕਦੇ ਹਾਂ। ਜਦੋਂ ਵੀ ਅਮਰੂਦ ਦਾ ਫਲ ਆਉਂਦਾ ਹੈ, ਉਹ ਪੱਕ ਕੇ ਥੱਲੇ ਗਿਰੇਗਾ ਤਾਂ ਉਹ ਖਰਾਬ ਨਹੀਂ ਹੋਏਗਾ, ਉਹ ਮੁਰਗੇ ਸਾਰੇ ਦਾ ਸਾਰਾ ਖਾ ਲੈਣਗੇ। ਉਸ ਤੋਂ ਇਲਾਵਾ ਜਾਮਣਾਂ ਵੀ ਜੇ ਥੱਲੇ ਗਿਰਦੀਆਂ ਨੇ ਤਾਂ ਮੁਰਗੇ ਉਹ ਵੀ ਬੜੇ ਚਾਅ ਨਾਲ ਖਾਣਗੇ। ਤਾਂ ਬਾਈ ਜੀ, ਆਪਣੇ ਫਾਰਮ ਨੂੰ ਹਰਾ ਭਰਾ ਬਣਾਓ, ਨਾਲੇ ਜਿਹੜਾ ਫੀਡ ਦਾ ਕੋਸਟ ਆ ਉਹ ਵੀ ਤੁਸੀਂ ਘੱਟ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।